ਨਿਹੰਗ ਸਿੰਘ ਚੋਲੇ ਦੇ ਵਿੱਚ ਫੱਬਦੇ ਨੇ, ਇਹਨਾਂ ਦੇ ਨਾਲ ਪੰਗਾ ਨਾ ਲਈਂ ਵੈਰੀਆ। ਬਾਣੀ ਦਾ ਰਹਿੰਦਾ ਸਰੂਰ ਇਹਨਾਂ ਨੂੰ, ਇਹਨਾਂ ਦੇ ਨਾਲ ਖਹਿ ਨਾ ਜਾਈਂ ਵੈਰੀਆ। ਨਿਹੰਗ ਸਿੰਘ ਚੋਲੇ ਦੇ ਵਿੱਚ ਫੱਬਦੇ ਨੇ, ਇਹਨਾਂ ਦੇ ਨਾਲ ਪੰਗਾ ਨਾ ਲਈਂ ਵੈਰੀਆ। ਹੋਲਾ ਮੁਹੱਲਾ ਅਨੰਦਪੁਰ ਦਾ ਰਲ ਕੇ ਮਨਾਉਂਦੇ ਨੇ, ਇਹ ਹੋਲਾ ਮੁਹੱਲਾ ਅਨੰਦਪੁਰ ਦਾ ਰਲ ਕੇ ਮਨਾਉਂਦੇ ਨੇ। ਦੇਗ ਤਿਆਰ ਕਰਕੇ ਸੰਗਤਾਂ ਨੂੰ ਛਕਾਉਂਦੇ ਨੇ, ਐਵੇਂ ਮਾੜਾ ਨਾ ਬੋਲੀਂ ਵੈਰੀਆ। ਨਿਹੰਗ ਸਿੰਘ ਚੋਲੇ ਦੇ ਵਿੱਚ ਫੱਬਦੇ ਨੇ, ਇਹਨਾਂ ਨਾਲ ਪੰਗਾ ਨਾ ਲਈਂ ਵੈਰੀਆ। ਹੱਥ ਦੇ ਵਿੱਚ ਇਹਨਾਂ ਦੇ ਖੰਡਾ ਜੱਚਦਾ, ਹੱਥ ਦੇ ਵਿੱਚ ਇਹਨਾਂ ਦੇ ਖੰਡਾ ਜੱਚਦਾ। ਮੀਤ ਕਹਿੰਦਾ ਏ GuruGovindSinghji ਦੇ ਪੁੱਤ ਨੇ, ਇਹਨਾਂ ਤੋਂ ਵੈਰੀ ਵੀ ਡਰਦਾ, ਐਵੇਂ ਮਾੜਾ ਨਾ ਬੋਲੀਂ ਵੈਰੀਆ। ਨਿਹੰਗ ਸਿੰਘ ਚੋਲੇ ਦੇ ਵਿੱਚ ਫੱਬਦੇ ਨੇ, ਐਵੇਂ ਪੰਗਾ ਨਾ ਲੈ ਲਈਂ ਵੈਰੀਆ, ਐਵੇਂ ਪੰਗਾ ਨਾ ਲੈ ਲਈਂ ਵੈਰੀਆ।